ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਸਿੱਖ ਗੁਰ ਇਤਿਹਾਸ, ਸਾਡਾ ਅੱਜ ਦਾ ਵਿਸ਼ਾ ਸੀ ਆਓ ਗੁਰ ਇਤਿਹਾਸ ਜਾਣੀਏ, ਯਾਨੀ 10 ਗੁਰਾਂ ਦੇ 10 ਪਾਤਸ਼ਾਹੀ, 10 ਪਾਤਸ਼ਾਹੀਆਂ ਬਾਰੇ ਦੱਸਾਂਗਾ। ਉਹਨਾਂ ਦੇ ਕਿਹੜੇ ਕਿਹੜੇ ਕੁਐਸਚਨ ਹਨ ਜੋ ਐਗਜ਼ਾਮ ਵਿੱਚ ਬਣ ਸਕਦੇ ਹਨ, ਉਹਦੇ ਬਾਰੇ ਦੱਸਾਂਗਾ। ਸਭ ਤੋਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਪੰਜ ਕੁਐਸਚਨ ਦੱਸਾਂਗਾ। ਇਨ ਕੁਐਸਚਨਾਂ ਨੂੰ, ਪ੍ਰਸ਼ਨਾਂ ਨੂੰ ਧਿਆਨ ਨਾਲ ਵੇਖੋ ਜੀ, ਅੱਜ ਦਾ ਸਾਡਾ ਵਿਸ਼ਾ ਆਓ ਗੁਰ ਇਤਿਹਾਸ ਜਾਣੀਏ। ਵੇਖੋ ਜੀ, ਸਭ ਤੋਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ। ਸਿੱਖ ਧਰਮ ਦੇ ਸੰਸਥਾਪਕ ਕੌਣ ਹਨ? ਬਈ ਸਿੱਖ ਧਰਮ ਦੇ ਸੰਸਥਾਪਕ ਕਿਹਨੂੰ ਕਿਹਾ ਜਾਂਦਾ ਸੀ? ਸ੍ਰੀ ਗੁਰੂ ਨਾਨਕ ਦੇਵ ਜੀ। ਤੇ ਦੂਜਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਂ ਦੱਸੋ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਕੀ ਨਾਮ ਸੀ? ਉਹਨਾਂ ਦਾ ਨਾਮ ਮਹਿਤਾ ਕਾਲੂ ਸੀ। ਤੇ ਉਹ ਪੇਸ਼ੇ ਸੇ ਕੀ? ਇੱਕ ਪਟਵਾਰੀ ਹਨ। ਕੀ? ਇੱਕ ਪਟਵਾਰੀ ਸਨ। ਉਹਨਾਂ ਦੇ ਪਿਤਾ ਪਟਵਾਰੀ ਦਾ ਕੰਮ ਕਰਦੇ ਹਨ। ਤੀਜਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਨਾਮ ਦੱਸੋ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਨਾਮ ਕੀ ਸੀ? ਸ੍ਰੀ ਗੁਰੂ ਨਾਨਕ ਦੀ ਮਾਤਾ ਦਾ ਨਾਮ ਕੀ ਸੀ? ਮਾਤਾ ਤ੍ਰਿਪਤਾ ਜੀ। ਕੀ? ਮਾਤਾ ਤ੍ਰਿਪਤਾ ਜੀ। ਚੌਥਾ ਪ੍ਰਸ਼ਨ ਸਾਡਾ ਕਿਹੜਾ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ ਸੀ? ਉਹਨਾਂ ਦਾ ਪ੍ਰਕਾਸ਼ ਸੰਨ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਕੀ ਵੀ ਨਨਕਾਣਾ ਸਾਹਿਬ ਦੇ ਨਾਲ ਜਾਣਿਆ ਜਾਂਦਾ ਸੀ। ਕੀ? ਨਨਕਾਣਾ ਸਾਹਿਬ ਦੇ ਨਾਲ ਜਾਣਿਆ ਜਾਂਦਾ ਸੀ। ਹੁਣ ਰਾਏ ਭੋਏ ਦੀ ਤਲਵੰਡੀ ਕਿੱਥੇ ਹੈ? ਪਾਕਿਸਤਾਨ ਵਿੱਚ। ਜਿਹਦੇ ਕਿੱਥੇ? ਪਾਕਿਸਤਾਨ ਵਿੱਚ। ਜਿਵੇਂ ਕਿ ਹਰ ਸਾਲ ਸਿੱਖਾਂ ਦਾ ਇੰਡੀਆ ਤੋਂ ਇੱਕ ਜੱਥਾ ਸਿੱਖਾਂ ਤੋਂ ਜਿਹੜੀ ਅੰਮ੍ਰਿਤਸਰ ਤੋਂ ਗੱਡੀ ਵਿੱਚ ਬਹਿ ਕੇ ਉੱਥੇ ਇਹ ਗੁਰੂ ਪੁਰਬ ਮਨਾਉਣ ਲਈ ਜਾਂਦਾ ਹਨ। ਉਹ ਨਨਕਾਣਾ ਸਾਹਿਬ ਕਿੱਥੇ ਹੈ? ਉਹ ਪਾਕਿਸਤਾਨ ਵਿੱਚ ਹੈ, ਜਿੱਥੇ ਪਹਿਲੀ ਪਾਤਸ਼ਾਹੀ ਦਾ ਜਨਮ ਹੋਇਆ ਸੀ। ਸਿੱਖਾਂ ਵਿੱਚ ਪ੍ਰਚਲਿਤ ਰਵਾਇਤ ਅਨੁਸਾਰ ਉਹਨਾਂ ਦਾ ਜਨਮ ਕੱਤਕ ਮਾਸ ਦੀ ਪੂਰਨਮਾਸੀ ਨੂੰ ਮਨਾਇਆ ਜਾਂਦਾ ਹਨ। ਤੇ ਵੇਖੋ ਜੀ, ਇਹਦਾ ਪੰਜਵਾਂ ਤੇ ਆਖਰੀ ਪ੍ਰਸ਼ਨ ਕਿਹੜਾ ਸੀ? ਗੁਰੂ ਨਾਨਕ ਦੇਵ ਜੀ ਦੇ ਨਨਕਾਣਾ ਨਾਨਕੇ ਪਿੰਡ ਦਾ ਨਾਂ ਦੱਸੋ। ਉਹਨਾਂ ਦੀ ਬੇਬੇ, ਉਹਨਾਂ ਦੀ ਮਾਤਾ ਨਾਨਕੀ ਜੀ ਦਾ ਪਿੰਡ ਕਿਹੜਾ ਸੀ? ਉਹਨਾਂ ਦੇ ਪਿੰਡ ਦਾ ਨਾਮ ਸੀ ਚਾਹਲ ਲਾਹੌਰ। ਚਾਹਲ, ਚਾਹਲ। ਪਿੰਡ ਦਾ ਨਾਮ ਕੀ ਸੀ? ਚਾਹਲ। ਉਹ ਲਾਹੌਰ ਦੇ ਡਿਸਟ੍ਰਿਕਟ ਵਿੱਚ ਪੈਂਦਾ ਸੀ। ਉਹ ਕਿੱਥੇ ਹੈ? ਲਾਹੌਰ, ਪਾਕਿਸਤਾਨ ਵਿੱਚ। ਵੇਖੋ ਜੀ, ਸਾਡੇ ਸਿੱਖ ਗੁਰ ਇਤਿਹਾਸ ਪਹਿਲੀ ਪਾਤਸ਼ਾਹੀ ਬਾਰੇ ਅੱਜ ਦੇ ਪੰਜ ਕੇ ਪ੍ਰਸ਼ਨ, ਅੱਜ ਦਾ ਵਿਸ਼ਾ ਸੀ, ਕਿਵੇਂ ਲੱਗੇ, ਕਿਹੜੇ ਲੱਗੇ, ਕਮੈਂਟ ਬਾਕਸ ਵਿੱਚ ਦੱਸਣਾ। ਕੱਖਿਆ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਅਸ਼ੋਕ ਭਾਰਦਵਾਜ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।